ਨਮਸਕਾਰ, ਤੁਸੀਂ ਦੇਖ ਰਹੇ ਹੋ Dainik Savera TV ਤਾਂ ਮੈਂ ਹਾਂ ਰਵੀ ਸ਼ੰਕਰ ਮਿਸ਼ਰਾ। ਅੱਜ ਪੂਰੇ ਦੇਸ਼ ਦੇ ਵਿੱਚ ਜਿੱਥੇ ਰਾਮ ਲੱਲਾ ਜੀ ਦੇ ਪ੍ਰਾਣ ਪ੍ਰਤਿਸ਼ਠਾ ਦੇ ਉਤਸਵ ਦੇ ਮੌਕੇ ਤੇ ਪੂਰਾ ਦੇਸ਼ ਪਟਾਕੇ ਵਜਾ ਰਿਹਾ ਹੈ, ਆਤਿਸ਼ਬਾਜ਼ੀਆਂ ਕਰ ਰਿਹਾ ਹੈ ਤੇ ਰਾਮ ਦੇ ਨਾਮ ਤੇ ਝੂਮ ਰਿਹਾ ਹੈ, ਉੱਥੇ ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਇੱਕ ਠੇਕੇ ਦੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਠੇਕੇ ਬਾਹਰ ਰਾਮ ਜੀ ਦੇ ਝੰਡੇ ਲੱਗੇ ਨੇ ਤੇ ਬਾਹਰ ਹੀ ਨਹੀਂ, ਠੇਕੇ ਦੇ ਅੰਦਰ ਵੀ ਜਿਹੜੇ ਨੇ ਰਾਮ ਜੀ ਦੇ ਝੰਡੇ ਲੱਗੇ ਹੋਏ ਨੇ ਤੇ ਇੰਨੀ ਰਾਤ ਨੂੰ ਵੀ ਸ਼ਰਾਬ ਵੇਚ ਰਿਹਾ। ਤਾਂ ਤਸਵੀਰਾਂ ਜਿਹੜੀਆਂ ਨੇ ਸਾਡੇ Dainik Savera ਦੇ ਚੰਡੀਗੜ੍ਹ ਤੋਂ ਜਿਹੜੇ ਰਿਪੋਰਟਰ ਮਨਜੋਤ ਦੀ ਇੱਕ ਖਾਸ ਰਿਪੋਰਟ ਹੈ, ਜਿਸ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਠੇਕੇ ਦੇ ਬਾਹਰ ਜਿਹੜੇ ਰਾਮ ਜੀ ਦੇ ਝੰਡੇ ਲੱਗੇ ਨੇ, ਠੇਕੇ ਦੇ ਅੰਦਰ ਵੀ ਰਾਮ ਜੀ ਦੇ ਝੰਡੇ ਲੱਗੇ ਹੋਏ ਨੇ ਤੇ ਇੰਨੀ ਰਾਤ ਨੂੰ ਵੀ ਜਿੱਥੇ ਪੂਰਾ ਦੇਸ਼ ਜਿਹੜਾ ਰਾਮ ਜੀ ਦੇ ਨਾਮ ਤੇ ਰਾਮ ਜੀ ਦੇ ਪ੍ਰਾਣ ਪ੍ਰਤਿਸ਼ਠਾ ਮੌਕੇ ਅਯੋਧਿਆ ਤੇ ਪੂਰੇ ਦੇਸ਼ ਵਿੱਚ ਜਸ਼ਨ ਮਨਾ ਰਿਹਾ, ਤੇ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਠੇਕਾ ਖੁੱਲਿਆ ਹੋਇਆ ਹੈ ਤੇ ਬਾਹਰ ਵੀ ਝੰਡੇ ਲੱਗੇ ਨੇ ਰਾਮ ਜੀ ਦੇ ਤੇ ਠੇਕੇ ਦੇ ਅੰਦਰ ਵਿੱਚ ਝੰਡੇ ਲੱਗੇ ਨੇ ਤੇ ਇੰਨੀ ਰਾਤ ਨੂੰ ਵੀ ਜਿਹੜਾ ਹੈ ਸ਼ਰਾਬ ਵਿਕ ਰਿਹਾ। ਤਾਂ ਸਾਡੇ Dainik Savera ਦੇ ਮਨਜੋਤ ਜਿਹੜੇ ਨੇ ਉਹਨਾਂ ਦੀ ਖਾਸ ਰਿਪੋਰਟ ਹੈ ਤੇ ਇਹਨਾਂ ਵਧੇਰੇ ਜਾਣਕਾਰੀ ਲਈ ਉਹਨਾਂ ਨੇ ਗੱਲ ਉਹਨਾਂ ਦੇ ਨਾਲ ਗੱਲਬਾਤ ਵੀ ਕਰ ਲੈਨੇ ਆ। ਜੀ ਮਨਜੋਤ, ਜਿਹੜੀ ਹੈ ਚੰਡੀਗੜ੍ਹ ਦੇ ਵਿੱਚ ਜਿੱਥੇ ਅੱਜ ਪੂਰਾ ਦੇਸ਼ ਜਿਹੜਾ ਰਾਮ ਜੀ ਦੇ ਜਸ਼ਨ ਦੇ ਵਿੱਚ ਡੁੱਬਿਆ ਹੋਇਆ ਤੇ ਉੱਥੇ ਹੀ ਅੱਜ ਚੰਡੀਗੜ੍ਹ ਦੇ ਵਿੱਚ ਇੱਕ ਠੇਕਾ ਖੁੱਲਿਆ ਹੈ, ਇਹਨੂੰ ਲੈ ਕੇ ਤੁਹਾਡੇ ਕੋਲ ਕੀ ਰਿਪੋਰਟ ਹੈ?
ਜੀ ਬਿਲਕੁਲ, ਸਭ ਤੋਂ ਪਹਿਲਾਂ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਬਿਲਕੁਲ ਠੀਕ ਹੈ। ਇਹ ਅਠਾਰਾਂ ਅਤੇ ਬਾਈ ਦੀ ਜਿਹੜੀਆਂ ਰਾਊਂਡ ਅਬਾਊਟ ਦੇ ਉੱਪਰ ਇਹ ਠੇਕਾ ਹੈ ਔਰ ਜਿਸ ਤਰੀਕੇ ਦੇ ਨਾਲ ਪੂਰੀ ਦੇਸ਼ ਦੇ ਵਿੱਚ ਅਯੋਧਿਆ ਨੂੰ ਲੈ ਕੇ, ਰਾਮ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਦੇਸ਼ ਦੇ ਵਿੱਚ ਪੂਰਾ ਜਸ਼ਨ ਦਾ ਮਾਹੌਲ ਹੈ ਔਰ ਸਾਰੇ ਲੋਕ ਜਿਹੜੇ ਨੇ ਇਸ ਜਿਹੜਾ ਧਾਰਮਿਕ ਸਮਾਗਮ ਨੂੰ ਬੜੇ ਤਰੀਕੇ ਦੇ ਨਾਲ ਮਨਾ ਰਹੇ ਨੇ। ਉੱਥੇ ਹੀ ਇਹ ਠੇਕੇ ਦੀਆਂ ਜਿਹੜੀਆਂ ਤਸਵੀਰਾਂ ਹੈਰਾਨ ਕਰ ਦੇਣ ਵਾਲੀਆਂ ਨੇ, ਕਿਉਂਕਿ ਇੱਕ ਪਾਸੇ ਇਹ ਬਿਲਕੁਲ ਜਿਹੜਾ ਨੈਸ਼ਨਲ ਹਾਈਵੇ ਦੇ ਉੱਪਰ ਇਹ ਠੇਕਾ ਖੁੱਲਿਆ ਹੋਇਆ ਔਰ ਦੂਸਰੀ ਤਰਫ ਜੇਕਰ ਗੱਲ ਕੀਤੀ ਜਾਵੇ ਤਾਂ ਠੇਕੇ ਦੇ ਬਾਹਰ ਵੀ ਔਰ ਅੰਦਰ ਜਿਹੜੇ ਨੇ ਭਗਵਾਨ ਹਨੂਮਾਨ ਦੀ ਜਿਹੜੀ ਫੋਟੋ ਲੱਗੀ ਹੋਈ ਹੈ ਔਰ ਉਸਦੇ ਝੰਡੇ ਜਿਹੜੇ ਰਾਮਚੰਦਰ ਦੇ ਝੰਡੇ ਹੋਏ ਨੇ ਉਹ ਸਾਰੇ ਪਾਸੇ ਲੱਗੇ ਹੋਏ ਨੇ। ਔਰ ਨਾਲ ਦੀ ਨਾਲ ਇਹ ਵੀ ਦੱਸ ਦਈਏ ਕਿ ਪਹਿਲਾਂ ਅਯੋਧਿਆ ਦੇ ਵਾਂਗ ਚੰਡੀਗੜ੍ਹ ਨੂੰ ਵੀ ਜਿਹੜਾ ਦੁਲਹਨ ਵਾਂਗ ਸਜਾਇਆ ਗਿਆ ਸੀ, ਲੜੀਆਂ ਲੱਗੀਆਂ ਹੋਈਆਂ ਨੇ, ਬਿਲਕੁਲ ਉਸੇ ਤਰੀਕੇ ਨਾਲ ਠੇਕੇ ਦੇ ਉੱਪਰ ਵੀ ਲੜੀਆਂ ਲਗਾਈਆਂ ਨੇ, ਲੇਕਿਨ ਠੇਕੇ ਦੇ ਬਾਹਰ ਵੀ ਝੰਡੇ ਲੱਗੇ ਹੋਏ ਨੇ ਔਰ ਠੇਕੇ ਦੇ ਅੰਦਰ ਵੀ ਝੰਡੇ ਲੱਗੇ ਹੋਏ ਨੇ। ਬੜੀ ਮੰਦਭਾਗੀ ਗੱਲ ਹੈ ਜਾਂ ਕਹਿ ਲਈਏ ਬੜੀ ਹੈਰਾਨ ਕਰ ਦੇਣ ਵਾਲਾ ਇਹ ਮਾਮਲਾ ਸਾਹਮਣੇ ਆਇਆ। ਉਹ ਠੇਕੇ ਦੇ ਵਿੱਚ ਜਿਹੜੀਆਂ ਸ਼ਰਾਬ ਜਿਹੜੀ ਉਹ ਵਰਤਾਈ ਜਾ ਰਹੀ ਹੈ, ਲੋਕ ਸ਼ਰਾਬ ਖਰੀਦ ਰਹੇ ਨੇ ਔਰ ਦੂਸਰੀ ਤਰਫ ਝੰਡੇ ਜਿਹੜੇ ਲੱਗੇ ਹੋਏ ਨੇ। ਕਿਤੇ ਨਾ ਕਿਤੇ ਇਹ ਮਤਲਬ ਬੜੀ ਹੈਰਾਨ ਕਰ ਦੇਣੀਆਂ ਤਸਵੀਰਾਂ ਨੇ ਕਿ ਕਿਸ ਤਰੀਕੇ ਦੇ ਨਾਲ ਲੋਕ ਇੱਕ ਪਾਸੇ ਸ਼੍ਰੀ ਰਾਮਚੰਦਰ ਦਾ ਐਡਾ ਵੱਡਾ ਦਿਨ ਮਨਾ ਰਹੇ ਨੇ, ਪ੍ਰਾਣ ਪ੍ਰਤਿਸ਼ਠਾ ਦਾ ਦਿਨ ਮਨਾ ਰਹੇ ਨੇ, ਪੂਰੇ ਦਿਨ ਲੋਕ ਲੰਗਰਾਂ ਦੇ ਵਿੱਚ ਲੱਗੇ ਹੋਏ ਸੀ ਔਰ ਜਿਹੜੀਆਂ ਜਥੇਬੰਦੀਆਂ ਸੀ, ਫਿਰ ਚਾਹੇ ਉਹ ਹਿੰਦੂ ਜਥੇਬੰਦੀਆਂ ਹੋਣ ਜਾਂ ਦੂਸਰੀ, ਉਹਨਾਂ ਨੇ ਚੰਡੀਗੜ੍ਹ ਨੂੰ ਡਰਾਈ ਡੇ ਮਨਾਉਣ ਦਾ ਜਿਹੜਾ ਹੈ ਐਲਾਨ ਵੀ ਕੀਤਾ ਸੀ ਕਿ ਚੰਡੀਗੜ੍ਹ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮੀਟ ਮੱਛੀ ਜਿਹੜਾ ਉਹ ਨਾ ਵਰਤਾਇਆ ਜਾਵੇ ਔਰ ਸ਼ਰਾਬ ਤੋਂ ਖਾਸ ਪਰਹੇਜ਼ ਰੱਖਿਆ ਜਾਵੇ। ਲੇਕਿਨ ਇਹ ਹੁਣ ਜਿਹੜਾ ਵੱਡਾ ਸਵਾਲ ਹੈ ਕਿ ਇਹ ਲੋਕ ਜਿਹੜੇ ਨੇ ਕਿਸ ਤਰੀਕੇ ਦੇ ਨਾਲ ਦਿਨ ਦੇ ਵੇਲੇ ਸ਼ਰਧਾ ਜਿਹੜੀ ਸਾਹਮਣੇ ਲਿਆਉਂਦੇ ਨੇ ਔਰ ਬਾਅਦ ਦੇ ਵਿੱਚ ਸ਼ਾਮੀ ਇਹੋ ਜਿਹੀਆਂ ਤਸਵੀਰਾਂ ਜਿਹੜੀਆਂ ਨੇ ਦਿਖਾਉਂਦੇ ਨਹੀਂ, ਔਰ ਇਹ ਕੀ ਸਾਬਿਤ ਕਰਨਾ ਚਾਹੁੰਦੇ ਨੇ? ਕਿਉਂਕਿ ਵੱਖ-ਵੱਖ ਜਥੇਬੰਦੀਆਂ ਦੇ ਵਿੱਚ ਹੁਣ ਇਹ ਵੀ ਮਨ ਦੇ ਵਿੱਚ ਵੀ ਕਿਤੇ ਨਾ ਕਿਤੇ ਨਿਰਾਸ਼ਾ ਹੋਵੇਗੀ ਕਿ ਇੱਕ ਪਾਸੇ ਸ਼੍ਰੀ ਰਾਮਚੰਦਰ ਦਾ ਐਡਾ ਵੱਡਾ ਦਿਨ ਮਨਾਇਆ ਜਾ ਰਿਹਾ ਹੈ, ਕਹਿਣ ਦੇ ਭਾਵ ਕਿ ਇੱਕ ਦੂਸਰੀ ਵਾਰ ਦੀਵਾਲੀ ਜਿਹੜੀ ਸਾਲ ਦੇ ਵਿੱਚ ਉਹ ਮਨਾਈ ਜਾ ਰਹੀ ਹੈ, ਅਯੋਧਿਆ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਇਸ ਤਰੀਕੇ ਨਾਲ ਚਾਅ ਲੋਕ ਮਨਾ ਰਹੇ ਨੇ, ਘਰ ਦੇ ਵਿੱਚ ਵੀ ਔਰ ਬਾਹਰ ਜਿਹੜੇ ਨੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਦੀਵੇ ਜਗਾਏ ਜਾ ਰਹੇ ਨੇ। ਵੱਖ-ਵੱਖ ਜਿਹੜੇ ਸੂਬੇ ਨੇ ਉਹਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮੰਦਰਾਂ ਦੇ ਵਿੱਚ ਜਾਂ ਫਿਰ ਗੁਰਦੁਆਰਿਆਂ ਦੇ ਵਿੱਚ ਜਿਹੜਾ ਪੂਰਾ ਜਸ਼ਨ ਦਾ ਮਾਹੌਲ ਹੈ, ਲੇਕਿਨ ਫਿਰ ਵੀ ਚੰਡੀਗੜ੍ਹ ਪ੍ਰਸ਼ਾਸਨ ਕਿਤੇ ਨਾ ਕਿਤੇ ਗੂੜ੍ਹੀ ਨੀਂਦ ਸੁੱਤਾ ਹੋਇਆ ਜਿੱਥੇ ਇਹ ਕੰਮ ਹੋਇਆ। ਔਰ ਜਿਹੜੇ ਲਿਕਵਰ ਵੈਂਡਰ ਨੇ ਉਹਨਾਂ ਨੂੰ ਇਹ ਕੰਮਾਂ ਤੋਂ ਖਾਸ ਪਰਹੇਜ਼ ਕਰਨਾ ਚਾਹੀਦਾ ਸੀ ਨੂੰ, ਲੇਕਿਨ ਫਿਰ ਵੀ ਜਿਹੜੇ ਹਨੂਮਾਨ ਦੇ ਝੰਡੇ ਲੱਗੇ ਹੋਏ ਨੇ ਜਾਂ ਫਿਰ ਸ਼੍ਰੀ ਰਾਮਚੰਦਰ ਦੇ ਝੰਡੇ ਲੱਗੇ ਹੋਏ ਨੇ, ਉਹ ਝੰਡੇ ਜਿਹੜੇ ਲਗਾ ਕੇ ਪੂਰਾ ਠੇਕਾ ਜਿਹੜਾ ਖੁੱਲਿਆ ਹੋਇਆ, ਲੋਕ ਸ਼ਰਾਬ ਖਰੀਦ ਰਹੇ ਨੇ, ਜਿਹੜੇ ਆਵਾਜਾਈ ਜਿਹੜੀ ਪੂਰੀ ਹੈ, ਲੇਕਿਨ ਕਿਤੇ ਨਾ ਕਿਤੇ ਬੜੇ ਸਵਾਲ ਜਿਹੜੇ ਖੜੇ ਕਰ ਦੇਣ ਵਾਲਾ ਸਾਰਾ ਬਿਲਕੁਲ ਜਿਸ ਤਰੀਕੇ ਨਾਲ ਤੁਸੀਂ ਦੱਸੀ।
ਜੀ ਮਨਜੋਤ, ਜਿੱਦਾਂ ਅੱਜ ਪੂਰੇ ਦੇਸ਼ ਦੇ ਵਿੱਚ ਰਾਮ ਲੱਲਾ ਦੇ, ਦੇਸ਼ ਹੀ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਨਜ਼ਰ ਆ ਰਿਹਾ ਹੈ ਕਿ ਰਾਮ ਲੱਲਾ ਜੀ ਦੇ ਜਿਹੜੇ ਪ੍ਰਾਣ ਪ੍ਰਤਿਸ਼ਠਾ ਜਿਹੜੇ ਹੋਏ ਨੇ ਉਹਨਾਂ ਦੇ ਜਸ਼ਨ ਮਨਾਏ ਜਾ ਰਹੇ ਨੇ, ਲੋਕ ਜਿਹੜੇ ਨੇ ਆਤਿਸ਼ਬਾਜ਼ੀ ਕਰ ਰਹੇ ਨੇ, ਇੱਕ ਦੂਜੇ ਨੂੰ ਮੂੰਹ ਮਿੱਠਾ ਕਰਾ ਕੇ ਜਿਹੜੇ ਨੇ ਇਸ ਦਾ ਜਸ਼ਨ ਮਨਾ ਰਹੇ ਨੇ, ਖੁਸ਼ ਖੁਸ਼ੀਆਂ ਵੰਡ ਰਹੇ ਨੇ। ਪਰ ਤਸਵੀਰਾਂ ਤੋਂ ਜਿਹੜੀਆਂ ਸਾਹਮਣੇ ਆਈਆਂ ਨੇ, ਜਿਸ ਵਿੱਚ ਤੁਸੀਂ ਇਹ ਦਿਖਾਈਆਂ ਨੇ ਤਸਵੀਰਾਂ, ਜਿਸ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਠੇਕੇ ਦੇ ਬਾਹਰ ਹੀ ਨਹੀਂ ਠੇਕੇ ਦੇ ਅੰਦਰ ਵੀ ਜਿਹੜੇ ਨੇ ਰਾਮ ਜੀ ਲੱਲਾ ਜੀ ਦੇ ਜਿਹੜੇ ਨੇ ਰਾਮ ਜੀ ਦੇ ਝੰਡੇ ਲੱਗੇ ਨੇ ਤੇ ਇਤਨੀ ਰਾਤ ਨੂੰ ਵੀ ਸ਼ਰਾਬ ਵਿਕ ਰਹੀ ਹੈ। ਇਹ ਬੜੀ ਹੈਰਾਨ ਕਰਨ ਦੇਣ ਵਾਲੀ ਜਿਹੜੀ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ ਕਿ ਜਿਸ ਵਿੱਚ ਰਾਮ ਜੀ ਦੇ ਝੰਡੇ ਦੇ ਬਾਵਜੂਦ ਵੀ ਜਿਹੜੇ ਨੇ ਚਾਹੇ ਬਾਹਰ ਨਹੀਂ ਅੰਦਰ ਵੀ ਜਿਹੜੇ ਨੇ ਰਾਮ ਲੱਲਾ ਜੀ ਦੇ ਝੰਡੇ ਲਗਾਏ ਹੋਏ ਨੇ ਤੇ ਸ਼ਰੇਆਮ ਹੀ ਜਿਹੜੇ ਨੇ ਸ਼ਰਾਬ ਵੇਚ ਰਹੇ ਨੇ।
ਜੀ ਬਿਲਕੁਲ, ਜਿਵੇਂ ਤੁਸੀਂ ਦੱਸਿਆ ਬਿਲਕੁਲ ਠੀਕ ਗੱਲ ਹੈ, ਕਿਉਂਕਿ ਆਮ ਤੌਰ ਦੇ ਉੱਪਰ ਹੁੰਦਾ ਹੈ ਕਿ ਲੋਕ ਜਿਹੜੇ ਨੇ ਇਹੋ ਜਿਹੇ ਮਾਹੌਲ ਦੇ ਵਿੱਚ, ਚਾਹੇ ਫਿਰ ਜਿਵੇਂ ਪਹਿਲਾਂ ਦੇਖਿਆ ਜਾਂਦਾ ਹੈ ਜਿਵੇਂ ਠੇਕੇ ਬੰਦ ਕੀਤੇ ਗਏ ਹੋਣ ਜਾਂ ਫਿਰ ਕਹਿ ਲਈਏ ਕਿ ਇਹੋ ਜਿਹਾ ਕੋਈ ਧਾਰਮਿਕ ਸਮਾਗਮ ਹੋਵੇ ਜਾਂ ਧਾਰਮਿਕ ਦਿਨ ਹੋਵੇ, ਤਾਂ ਲੋਕ ਜਿਹੜੇ ਨੇ ਜਾਂ ਫਿਰ ਲਿਕੁਇਡ ਵੈਂਡਰ ਨੇ ਉਹ ਅੱਧੇ ਸ਼ਟਰ ਜਿਹੜਾ ਸੁੱਟ ਕੇ ਫਿਰ ਇਸ ਤਰੀਕੇ ਨਾਲ ਜਿਹੜਾ ਸ਼ਰਾਬ ਜਿਹੜਾ ਵੇਚਣ ਦਾ ਧੰਦਾ ਕਰਦੇ ਨੇ। ਲੇਕਿਨ ਅੱਜ ਦਾ ਦਿਨ ਦਾ ਵੱਡਾ ਮੰਨਿਆ ਜਾਂਦਾ ਹੈ, ਕਿਉਂਕਿ ਇੱਕ ਪਾਸੇ ਦੀਵਾਲੀ ਹੋਵੇ ਜਾਂ ਫਿਰ ਕੋਈ ਗੁਰਪੁਰਬ ਹੋਵੇ ਜਾਂ ਫਿਰ ਇਸ ਤਰੀਕੇ ਦਾ ਕੋਈ ਸਮਾਗਮ ਹੋਵੇ, ਤਾਂ ਉਸ ਨੂੰ ਬਹੁਤ ਵੱਡੇ ਤਰੀਕੇ ਦੇ ਨਾਲ ਮਨਾਇਆ ਜਾ ਰਿਹਾ ਹੈ, ਬਿਲਕੁਲ ਉਸੇ ਤਰ੍ਹਾਂ ਹੀ। ਲੇਕਿਨ ਫਿਰ ਵੀ ਇਸ ਪਾਸੇ ਸ਼ਰੇਆਮ ਇਹ ਜਿਹਾ ਜਿਹੜਾ ਸ਼ਰਾਬ ਵੇਚਣੀ ਜਾਂ ਕਹਿ ਲਈਏ ਫਿਰ ਵੀ ਝੰਡੇ ਜਿਹੜੇ ਲੱਗੇ ਹੋਏ ਨੇ ਜਿਨ੍ਹਾਂ ਦੇ ਵਿੱਚ ਸ਼੍ਰੀ ਰਾਮਚੰਦਰ ਦੀ ਫੋਟੋਆਂ ਸਾਫ਼ ਦਿਖ ਰਹੀਆਂ ਨੇ, ਉੱਤੇ ਲਿਖਿਆ ਵੀ ਹੋਇਆ ਹੈ ਜੈ ਸ਼੍ਰੀ ਰਾਮ, ਔਰ ਦੂਸਰੀ ਤਰਫ ਜਿਹੜੇ ਹਨੂਮਾਨ ਜੀ ਦੀ ਫੋਟੋ ਲੱਗੀ ਹੋਈ ਹੈ। ਲੇਕਿਨ ਫਿਰ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਸ਼ਰਾਬ ਸ਼ਰੇਆਮ ਉੱਥੇ ਪਰੋਸੀ ਜਾ ਰਹੀ ਹੈ, ਲੋਕ ਬਾਹਰੋਂ ਆ ਰਹੇ ਨੇ, ਸ਼ਰਾਬ ਲੈ ਕੇ ਜਾ ਰਹੇ ਨੇ, ਤਾਂ ਕਿਤੇ ਨਾ ਕਿਤੇ ਬੜੀ ਹੈਰਾਨ ਕਰ ਦੇਣ ਵਾਲਾ ਮਾਮਲਾ ਜਿਹੜਾ ਉਹ ਸਾਹਮਣੇ, ਕਿਉਂਕਿ ਅਸੀਂ ਪਹਿਲਾਂ ਇਹੀ ਜਦੋਂ ਦੇਖਿਆ ਹੈ ਵੀ ਇਹ ਕਿਸ ਤਰੀਕੇ ਦਾ ਵਰਤਾਰਾ ਹੋ ਰਿਹਾ, ਲੇਕਿਨ ਜਦੋਂ ਅਸੀਂ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਤਾਂ ਜਿਵੇਂ ਕੈਮਰੇ ਰਾਹੀਂ ਵੀਡੀਓ ਬਣਾਈ ਹੈ ਔਰ ਉਹ ਕੈਮਰੇ ਜਿਹੜੇ ਅੰਦਰ ਤੱਕ ਤਸਵੀਰਾਂ ਜਿਹੜੀਆਂ ਸਾਫ਼ ਦਿਖਾਈ ਦੇ ਰਹੀਆਂ ਨੇ ਕਿ ਜਿਸ ਤਰੀਕੇ ਨਾਲ ਸ਼ਰਾਬ ਦੀਆਂ ਬੋਤਲਾਂ ਉੱਥੇ ਪਈਆਂ ਹੋਈਆਂ, ਔਰ ਜਿਹੜੀ ਸ਼ਰਾਬ ਦੀ ਬੋਤਲਾਂ ਦੇ ਜਿਹੜੀ ਬਾਹਰ ਅਲਮਾਰੀ ਬਣੀ ਹੁੰਦੀ ਹੈ ਔਰ ਉਹਦੇ ਵਿੱਚ ਵੀ ਅਜਿਹੀਆਂ ਹੀ ਫੋਟੋਆਂ ਜਿਹੜੀਆਂ ਰਾਮਚੰਦਰ ਦੀਆਂ ਔਰ ਹਨੂਮਾਨ ਜੀ ਦੀਆਂ ਫੋਟੋਆਂ ਲੱਗੀਆਂ ਹੋਈਆਂ, ਝੰਡੇ ਲੱਗੇ ਹੋਏ ਆ ਔਰ ਉਹਦੇ ਉੱਪਰ ਵੀ ਜੈ ਸ਼੍ਰੀ ਰਾਮ ਲਿਖਿਆ ਹੋਇਆ। ਲੇਕਿਨ ਫਿਰ ਵੀ ਕਿਤੇ ਨਾ ਕਿਤੇ ਕਹਿ ਲਈਏ ਵੀ ਬੜੀ ਹੈਰਾਨ ਕਰ ਦੇਣ ਵਾਲੀ ਇਹ ਤਸਵੀਰ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਜਿਹੜੀ ਉਹ ਕੀਤੀ। ਸਾਡਾ ਕੋਈ ਜਾਂ ਕਹਿ ਲਈਏ ਵੀ ਕਿਸੇ ਦਾ ਕੋਈ ਮਨ ਨੂੰ ਦੋਸ਼ ਦੇਣ ਵਾਲੀ ਜਾਂ ਕਹਿ ਲਈਏ ਕਿ ਮਨ ਨੂੰ ਦੁਖਾਉਣ ਦਾ ਕੋਈ ਇਰਾਦਾ ਨਹੀਂ ਸੀ, ਲੇਕਿਨ ਫਿਰ ਵੀ ਕਈ ਵਾਰ ਲੋਕ ਜਿਹੜੇ ਨੇ ਧਾਰਮਿਕ ਪੱਖ ਦੇ ਨੇ, ਉਹ ਕਿਸ ਤਰੀਕੇ ਦੇ ਨਾਲ ਆਪਣਾ ਪੂਰਾ ਧਾਰਮਿਕ ਰਾਹੀਂ ਦਿਨ ਕੱਢਦੇ ਨੇ ਜਾਂ ਫਿਰ ਕਹਿ ਲਈਏ ਕਿ ਪੂਰੀ ਸ਼ਰਧਾ ਭਾਵਨਾ ਨਾਲ ਲੰਗਰ ਲਾਉਂਦੇ ਨੇ ਔਰ ਦਿਨ ਕੱਢਦੇ ਨੇ, ਲੇਕਿਨ ਅਜਿਹੀ ਜਿਹੜੇ ਕੁਝ ਕੁ ਸ਼ਖਸ ਹੁੰਦੇ ਨੇ ਉਹਨਾਂ ਨਾਲ ਪੂਰਾ ਇੱਕ ਕਮਿਊਨਿਟੀ ਕਹਿ ਲਈ ਜਾਂ ਇੱਕ ਪੂਰਾ ਧਰਮ ਜਿਹੜਾ ਬਦਨਾਮ ਹੋਣ ਦੀ ਕਗਾਰ ਤੇ ਆ ਜਾਂਦਾ। ਕਹਿਣ ਦਾ ਭਾਵ ਕਿ ਜਿਸ ਤਰੀਕੇ ਦੇ ਨਾਲ ਬੜੀ ਸ਼ਰੇਆਮ ਇਹ ਸ਼ਰਾਬ ਵਰਤਾਈ ਜਾ ਰਹੀ, ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਵੀ ਇਸ ਚੀਜ਼ ਤੋਂ ਗੁਰੇਜ਼ ਕਰਨਾ ਚਾਹੀਦਾ ਸੀ, ਲੇਕਿਨ ਪ੍ਰਸ਼ਾਸਨ ਦੀਆਂ ਅੱਖਾਂ ਜਿਹੜੀਆਂ ਕਹਿ ਲਈਏ ਕਿ ਗੂੜ੍ਹੀ ਨੀਂਦ ਸੁੱਤਾ ਹੋਇਆ ਔਰ ਦੂਸਰੀ ਤਰਫ ਠੇਕੇ ਜਿਹੜੇ ਨੇ ਇਸ ਤਰੀਕੇ ਨਾਲ ਆਪਣੀ ਮਨਮਾਨੀ ਬਿਲਕੁਲ ਕਰ ਰਹੇ ਨੇ। ਜੀ
ਜੀ ਬਿਲਕੁਲ ਜੀ, ਜਿਵੇਂ ਤੁਸੀਂ ਕਿਹਾ ਆ ਕਿ ਇਹ ਸਾਡਾ ਕਿਸੇ ਦਾ ਮਨ ਦੁਖਾਣ ਜਾਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਕਿਸੇ ਦਿਲ ਦੁਖਾਣ ਦਾ ਸਾਡਾ ਕੋਈ ਇਰਾਦਾ ਨਹੀਂ ਹੈਗਾ, ਪਰ ਜਿਵੇਂ ਮੰਨਿਆ ਜਾਂਦਾ ਹੈ ਕਿ ਸ਼ਰਾਬ ਪੀ ਕੇ ਲੋਕ ਜਿਹੜੇ ਨੇ ਗਲਤ ਕੰਮ ਕਰਦੇ ਨੇ, ਜਿਹੜੇ ਨੇ ਕਈ ਇਸ ਕਰਕੇ ਘਟਨਾਵਾਂ ਦਾ ਅੰਜਾਮ ਦਿੱਤਾ ਜਾਂਦਾ ਹੈ, ਕਿਉਂਕਿ ਸ਼ਰਾਬ ਦੇ ਨਸ਼ੇ ਦੇ ਵਿੱਚ ਲੋਕਾਂ ਨੂੰ ਪਤਾ ਨਹੀਂ ਲੱਗਦਾ ਕੀ ਹੁੰਦਾ ਕੀ ਨਹੀਂ ਹੁੰਦਾ, ਤੇ ਜਿਹੜੇ ਨੇ ਇਹ ਬੁਰਾ ਇੰਪ੍ਰੈਸ਼ਨ ਪੈਂਦਾ ਹੈ, ਜਿਸ ਕਰਕੇ ਅੱਜ ਪੂਰੇ ਦੇਸ਼ ਦੇ ਵਿੱਚ ਰਾਮਲਲਾ ਦਾ ਉਤਸਵ ਮਨਾਇਆ ਜਾ ਰਿਹਾ ਹੈ।
ਜੀ।
ਲੋਕ ਜਿਹੜੇ ਨੇ ਜਸ਼ਨ ਦੇ ਵਿੱਚ ਝੂਮ ਰਹੇ ਨੇ, ਪਰ ਇਹ ਜਿਹੜਾ ਇਹ ਸ਼ਟਰ ਬੰਦ ਕਰਕੇ ਵੀ ਨਹੀਂ, ਸ਼ਰੇਆਮ ਜਿਹੜੇ ਨੇ ਨਜ਼ਰ ਆ ਰਹੇ ਨੇ ਕਿ ਸ਼ਰੇਆਮ ਤਸਵੀਰਾਂ ਨਜ਼ਰ ਆ ਰਹੇ ਨੇ ਕਿ ਠੇਕੇ ਦੇ ਬਾਹਰ ਬਾਹਰ ਵੀ ਝੰਡੇ ਲੱਗੇ ਹੋਏ ਨੇ, ਅੰਦਰ ਵੀ ਝੰਡੇ ਲੱਗੇ ਹੋਏ ਨੇ ਤੇ ਸ਼ਰੇਆਮ ਹੀ ਜਿਹੜਾ ਹੈ ਦਾਰੂ ਵੇਚਿਆ ਜਾ ਰਿਹਾ। ਤੇ ਜਾਣਕਾਰੀ ਲਈ ਧੰਨਵਾਦ ਮਨਜੋਤ ਜੀ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਚੰਡੀਗੜ੍ਹ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਵਿੱਚ ਸਾਡੇ ਚੰਡੀਗੜ੍ਹ ਦੇ ਰਿਪੋਰਟਰ ਜਿਹੜੇ ਮਨਜੋਤ, ਉਹਨਾਂ ਦੀ ਖਾਸ ਰਿਪੋਰਟ ਹੈ, ਜਿਸ ਵਿੱਚ ਤੁਸੀਂ ਵੇਖ ਪਾ ਰਹੇ ਹੋ ਕਿ ਚੰਡੀਗੜ੍ਹ ਦੇ ਵਿੱਚ ਜਿੱਥੇ ਪੂਰੇ ਦੇਸ਼ ਦੇ ਵਿੱਚ ਰਾਮਲਲਾ ਜੀ ਦਾ ਉਤਸਵ ਮਨਾਇਆ ਜਾ ਰਿਹਾ ਹੈ, ਰਾਮਲਲਾ ਜੀ ਦੇ ਜਸ਼ਨ ਦੇ ਵਿੱਚ ਪੂਰਾ ਦੇਸ਼ ਨਹੀਂ ਵਿਦੇਸ਼ ਵਿਦੇਸ਼ ਵਿੱਚ ਵੀ ਜਿਹੜਾ ਜਸ਼ਨ ਮਨਾਇਆ ਜਾ ਰਿਹਾ, ਲੋਕ ਜਿਹੜੇ ਨੇ ਇਹਨਾਂ ਦੇ ਜਸ਼ਨ ਦੇ ਵਿੱਚ ਝੂਮ ਰਹੇ ਨੇ, ਲੋਕਾਂ ਜਿਹੜੇ ਨੇ ਜਸ਼ਨ ਵਿੱਚ ਡੁੱਬੇ ਹੋਏ ਨੇ। ਤੇ ਦੂਜੇ ਪਾਸੇ ਅੱਜ ਚੰਡੀਗੜ੍ਹ ਦੇ ਵਿੱਚ ਤਸਵੀਰਾਂ ਜਿੱਥੇ ਹੈਰਾਨ ਕਰਨ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਵਿੱਚ ਚੰਡੀਗੜ੍ਹ ਤੋਂ ਇਹ ਤਸਵੀਰ ਹੈ ਜਿੱਥੇ ਇੱਕ ਸ਼ਰਾਬ ਦਾ ਠੇਕਾ ਖੁੱਲਿਆ ਹੋਇਆ ਹੈ। ਸ਼ਰਾਬ ਦਾ ਠੇਕਾ ਸਿਰਫ ਖੁੱਲਿਆ ਨਹੀਂ ਹੋਇਆ, ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿਵੇਂ ਸ਼ਰਾਬ ਦੇ ਠੇਕੇ ਦੇ ਬਾਹਰ ਰਾਮ ਜੀ ਦੇ ਝੰਡੇ ਲੱਗੇ ਹੋਏ ਨੇ। ਠੇਕੇ ਦੇ ਅੰਦਰ ਤਸਵੀਰਾਂ ਜਿਹੜੀਆਂ ਨੇ ਉਸ ਵਿੱਚ ਵੀ ਨਜ਼ਰ ਆ ਰਿਹਾ ਹੈ ਕਿ ਜਿਹੜੇ ਰਾਮ ਜੀ ਦੇ ਝੰਡੇ ਲੱਗੇ ਹੋਏ ਨੇ ਤੇ ਸ਼ਰੇਆਮ ਜਿਵੇਂ ਹੁੰਦਾ ਨਾ ਕਿ ਕਿਸੇ ਮੌਕੇ ਜੇਕਰ ਸ਼ਰਾਬ ਵੇਚਦੇ ਨੇ ਤਾਂ ਹਾਫ ਸ਼ਟਰ ਬੰਦ ਕਰ ਦਿੰਦੇ ਨੇ ਜਾਂ ਕਿਸੇ ਵੀ ਤਰ੍ਹਾਂ ਦਾ, ਇਹਨਾਂ ਨੇ ਪੂਰਾ ਜਿਹੜਾ ਇਹ ਦੁਕਾਨ ਠੇਕਾ ਜਿਹੜਾ ਇਹ ਖੋਲਿਆ ਹੋਇਆ ਤੇ ਬਾਹਰ ਵੀ ਝੰਡੇ ਲੱਗੇ ਹੋਏ ਨੇ, ਲੜੀਆਂ ਵੀ ਲੱਗੀਆਂ ਹੋਈਆਂ ਨੇ ਤੇ ਅੰਦਰ ਜਿਹੜੇ ਰਾਮ ਜੀ ਦੇ ਝੰਡੇ ਲੱਗੇ ਹੋਏ ਨੇ ਤੇ ਸ਼ਰੇਆਮ ਦਾਰੂ ਵਿਕ ਰਿਹਾ ਦਾ ਸ਼ਰਾਬ ਵਿਕ ਰਹੀ ਹੈ। ਤਾਂ ਤਸਵੀਰਾਂ ਤੁਸੀਂ ਨਜ਼ਰ ਦੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਨੇ ਐਕਸਕਲੂਸਿਵ ਨੇ। ਚੰਡੀਗੜ੍ਹ ਤੋਂ ਸਾਡੇ ਜਿਹੜੇ ਨੇ ਮਨਜੋਤ, ਉਹਨਾਂ ਦੀ ਇੱਕ ਖਾਸ ਰਿਪੋਰਟ ਹੈ, ਜਿਸ ਵਿੱਚ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਦੇਰ ਰਾਤ ਤੱਕ ਦੇਰ ਰਾਤ ਤੱਕ ਜਿਹੜੀਆਂ ਨੇ ਤਸਵੀਰਾਂ ਸਾਹਮਣੇ ਆਈਆਂ ਨੇ, ਦੇਰ ਰਾਤ ਤੱਕ ਠੇਕਾ ਖੁੱਲਿਆ ਹੋਇਆ ਹੈ ਤੇ ਠੇਕੇ ਦੇ ਬਾਹਰ ਵੀ ਰਾਮ ਜੀ ਦੇ ਝੰਡੇ ਲੱਗੇ ਹੋਏ ਨੇ, ਠੇਕੇ ਦੇ ਅੰਦਰ ਵੀ ਰਾਮ ਜੀ ਦੇ ਝੰਡੇ ਲੱਗੇ ਹੋਏ ਨੇ ਤੇ ਦੇਰ ਰਾਤ ਜਿਹੜੇ ਸ਼ਰਾਬ ਚੰਡੀਗੜ੍ਹ ਦੇ ਵਿੱਚ ਵਿਕ ਰਿਹਾ।